ਇੱਥੇ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ, ਸਾਡੇ ਘਰਾਂ ਦਾ ਜੀਣਾ ਹਰਾਮ ਕੀਤਾ ਹੋਇਆ ਇਹਨਾਂ ਨੇ। ਜੇ ਕਿਸੇ ਨੂੰ ਕਹਿ ਦਈਦਾ ਬਈ ਤੁਸੀਂ ਆਪਣੇ ਜਵਾਕਾਂ ਨੂੰ ਰੋਕੋ, ਜਵਾਕਾਂ ਨੂੰ ਸੜਕ ਤੋਂ ਹਟਾਓ, ਇਹ ਨਹੀਂ ਸੜਕ ਤੋਂ ਹਟਦੇ, ਸਭ ਕੁਰਸੀਆਂ ਡਾਹ ਕੇ ਬੈਠੀਆਂ ਹੁੰਦੀਆਂ, ਸਾਰੇ ਵੇਚਦੇ ਆ ਜੀ ਇਹ।
ਅਸੀਂ ਇਹ ਚੀਜ਼ ਤੇ ਬਹੁਤ ਦੁਖੀ ਸੀ ਜੀ।
ਗਲ ਪੈਂਦੇ ਆ ਜੀ, ਗਲ ਪੈਂਦੇ ਆ, ਗਲ ਪੈਂਦੇ ਆ।
ਹਾਂਜੀ, ਜੇ ਅੱਜ ਇਹਨਾਂ ਨੂੰ ਕੋਈ ਕਹਿੰਦੇ ਆ ਤੇ ਉੱਥੇ ਘੇਰ ਕਰ ਕਰਕੇ ਤੂੰ ਆਹ ਚੀਜ਼ ਕਰਦੇ ਆ, ਕਿਹੜਾ ਕਿਹੜਾ ਘਰ ਆ ਸਭ ਜਿਹੜੇ ਹੈਗੇ ਪੰਜ ਸੱਤ, ਉਹਨਾਂ ਦੇ ਅਸੀਂ ਸ਼ਾਦੀ ਦੇਵਾਂਗੇ ਜੀ।
ਜਿਹਨੂੰ ਮਰਜੀ ਕਹਿ ਦਿਓ, ਉਹ ਗਲ ਪੈਂਦਾ।
ਸਾਡਾ ਮਹੱਲਾ ਵੀ ਪੂਰੀ ਡਟ ਕੇ ਮਦਦ ਕਰੂਗਾ ਸਰਕਾਰ ਦੀ।
ਮੋਟਰਸਾਈਕਲਾਂ ਤੇ ਆਉਂਦੇ ਆ, ਸਕੂਟਰੀਆਂ ਤੇ ਆਉਂਦੇ ਆ, ਇੱਥੇ ਲਾ ਦੇ ਸਾਡੇ ਬਾਹਰ ਅੱਗੇ ਜੀ। ਜੇ ਕਿਸੇ ਨੂੰ ਅਸੀਂ ਕਹਿੰਦੇ ਆ ਤੇ ਸਾਡੇ ਗਲ ਪੈਂਦੇ ਆ ਜੀ।
ਪਰਲੀ ਗਲੀ ਦਾ ਇੱਕ ਇੱਕ ਬੱਚਾ ਨਸ਼ੇ ਤੇ ਲਾਇਆ ਹੋਇਆ, ਉਹ ਨਹੀਂ ਬੋਲਦੇ। ਸਾਡੀ ਗਲੀ 'ਚ ਕੋਈ ਬੰਦਾ ਨਹੀਂ ਅਸੀਂ ਲੱਗਣ ਦਿੰਦੇ, ਅਸੀਂ ਬਹਿਣ ਨਹੀਂ ਦਿੰਦੇ, ਖਲੋਣ ਨਹੀਂ ਦਿੰਦੇ।
9 FIRਾਂ ਦਰਜ ਕੀਤੀਆਂ। NDPS act ਦੇ ਅੰਡਰ 7 ਨੇ ਤੇ 2 ਆਰਗੇਨਾਈਜ਼ਡ ਕ੍ਰਾਈਮ ਦੇ ਅੰਡਰ ਨੇ। ਤਕਰੀਬਨ 18-19 ਬੰਦੇ ਅਸੀਂ ਫੜੇ ਨੇ ਜੀ।
ਅਸੀਂ ਤਾਂ ਸ਼ੁਕਰ ਮਨਾਉਂਦੇ ਇਸ ਗੱਲ ਦਾ। ਜਿਨ੍ਹਾਂ ਦੇ ਬੱਚੇ ਮਰੀ ਜਾਂਦੇ ਆ, ਉਹਨਾਂ ਨੂੰ ਪੁੱਛ ਕੇ ਵੇਖੀਏ ਆਪਾਂ ਜਾ ਕੇ।
6 ਵਜੇ ਤੋਂ ਹੀ ਲੱਗ ਜਾਂਦੇ ਵੇਚਣ ਜੀ। ਰਾਤ ਨੂੰ ਵੀ ਵੇਖ ਲਓ, ਅੰਨੇ ਹੋਏ ਤੁਰੇ ਆਉਂਦੇ ਤੇ ਅੰਨੇ ਹੋਏ ਤੁਰੇ ਜਾਂਦੇ ਆ। ਹੁਣ ਇਹਨਾਂ ਨੂੰ ਵੀ ਦੇਖਦਾ ਬਾਹਰ ਬਲਡੋਜ਼ਰ ਚੱਲਦੇ ਆ। ਸਾਡੇ ਵੀ, ਅਸੀਂ ਤਾਂ ਕਹਿੰਦੇ ਸਾਡੀਆਂ ਵੀ ਕੋਠੀਆਂ ਵੇਖੋ ਤੁਸੀਂ, ਅਸੀਂ ਵੀ, ਮੈਂ 800 ਰੁਪਈਆ ਦਿਹਾੜੀ ਲੈਂਦਾ ਮਿਸਤਰੀ ਦੀ, ਸਾਡਾ ਨਹੀਂ ਬਣਦਾ, ਗੁਸਲਖਾਨਾ ਨਹੀਂ ਬਣਦਾ ਅਜੇ ਤੱਕ।
322 ਗ੍ਰਾਮ ਆਪਣੀ ਹੈਰੋਇਨ ਫੜੀ ਹੈ, 1500 ਦੇ ਤਕਰੀਬਨ ਗੋਲੀ ਫੜੀ ਹੈ। ਫਿਰ ਇੱਕ ਰਿਵਾਲਵਰ ਮਿਲਿਆ ਸਾਨੂੰ, ਮੋਟਰਸਾਈਕਲ ਮਿਲਿਆ ਬਿਨਾਂ ਨੰਬਰੀ, ਹੋਰ ਜਿੱਦਾਂ ਮਾਰੂ ਹਥਿਆਰ, ਕਿਰਪਾਨਾਂ ਵਗੈਰਾ ਮਿਲੀਆਂ, ਰਿਵਾਲਵਰ ਦੇ 32 ਬੋਰ ਦਾ ਰਿਵਾਲਵਰ ਹੈ, ਨਾਲ ਉਹਦੇ ਰੌਂਦ ਨੇ ਉਹ ਮਿਲੇ ਨੇ।
ਇੱਥੇ ਅਸੀਂ ਬਹੁਤ ਜ਼ਿਆਦਾ ਦੁਖੀ ਹਾਂ, ਸਾਡੇ ਘਰਾਂ ਦਾ ਜੀਣਾ ਹਰਾਮ ਕੀਤਾ ਹੋਇਆ ਇਹਨਾਂ ਨੇ। ਜੇ ਕਿਸੇ ਨੂੰ ਕਹਿ ਦਈਦਾ ਬਈ ਤੁਸੀਂ ਆਪਣੇ ਜਵਾਕਾਂ ਨੂੰ ਰੋਕੋ, ਜਵਾਕਾਂ ਨੂੰ ਸੜਕ ਤੋਂ ਹਟਾਓ, ਇਹ ਨਹੀਂ ਸੜਕ ਤੋਂ ਹਟਦੇ, ਸਭ ਕੁਰਸੀਆਂ ਡਾਹ ਕੇ ਬੈਠੀਆਂ ਹੁੰਦੀਆਂ। ਜਿਹੜੀ ਗੱਲ ਆਪਾਂ ਕਵਾਂਗੇ ਕਹਿਣੀ ਕਹਿਣੀ ਹੈ, ਜਿਹੜੀ ਸੱਚ ਆ ਸੱਚ, ਸਾਰੇ ਵੇਚਦੇ ਆ ਜੀ ਇਹ।
ਹੁਣ ਪੁਲਿਸ ਨੇ ਜਿਹੜੀ ਕਾਰਵਾਈ ਕੀਤੀ ਹੈ, ਤੁਹਾਨੂੰ ਕੀ ਲੱਗਦਾ?
ਪੁਲਿਸ ਨੇ ਜਿਹੜੀ ਕਾਰਵਾਈ ਕੀਤੀ, ਸ਼ਾਸਨ ਨੇ, ਪ੍ਰਸ਼ਾਸਨ ਨੇ, ਅਸੀਂ ਬਹੁਤ ਬਹੁਤ ਧੰਨਵਾਦ ਹਾਂ, ਸਰਕਾਰ ਦਾ ਵੀ ਧੰਨਵਾਦ ਕਰਦੇ। ਇਸੇ ਤਰ੍ਹਾਂ ਹੀ ਰਹਿਣਾ ਚਾਹੀਦਾ ਕਿ ਸਾਡੇ ਬੱਚਿਆਂ ਦਾ ਭਵਿੱਖ, ਪਰਲੀ ਗਲੀ ਦਾ ਇੱਕ ਇੱਕ ਬੱਚਾ ਨਸ਼ੇ ਤੇ ਲਾਇਆ ਹੋਇਆ, ਉਹ ਨਹੀਂ ਬੋਲਦੇ। ਸਾਡੀ ਗਲੀ 'ਚ ਕੋਈ ਬੰਦਾ ਨਹੀਂ ਅਸੀਂ ਲੱਗਣ ਦਿੰਦੇ, ਅਸੀਂ ਬਹਿਣ ਨਹੀਂ ਦਿੰਦੇ, ਖਲੋਣ ਨਹੀਂ ਦਿੰਦੇ। ਜੇ ਪੁਲਿਸ ਸਾਡਾ ਮਦਦ ਕਰਦੀ ਆ, ਮੁੰਡੇ ਬੈਠੇ ਹੁੰਦੇ ਆ ਸਾਡੇ ਕੋਲੇ ਹੌਲਦਾਰ SI ਸਾਹਿਬ, ਜਿੰਨਾ ਚਿਰ ਇਹ ਵਿਚਾਰੇ ਬੈਠੇ ਓਨਾ ਚਿਰ ਡਰਦੇ ਰਹਿੰਦੇ, ਮੁੜ ਕੇ ਬਸ ਫਿਰ ਉਹੀ ਕੰਮ। ਸੁਬਾਹ 8 ਵਜੇ ਤੋਂ ਅੱਵਲ ਤੇ 6 ਵਜੇ ਤੋਂ ਹੀ ਲੱਗ ਜਾਂਦੇ ਵੇਚਣ ਜੀ। ਰਾਤ ਨੂੰ ਵੀ ਵੇਖ ਲਓ, ਅੰਨੇ ਹੋਏ ਤੁਰੇ ਆਉਂਦੇ ਤੇ ਅੰਨੇ ਹੋਏ ਤੁਰੇ ਜਾਂਦੇ ਆ।
ਤੁਹਾਨੂੰ ਲੱਗਦਾ ਹੁਣ
ਬਹੁਤ ਜ਼ਿਆਦਾ ਇਹ ਜਿਹੜਾ ਕੰਮ ਹੈ, ਬਹੁਤ ਸਰਕਾਰ ਨੇ ਵਧੀਆ ਸਟੈਪ ਚੁੱਕਿਆ। ਬੜੀ ਬੜੀ ਮਿਹਰਬਾਨੀ ਆ ਪੁਲਿਸ ਪ੍ਰਸ਼ਾਸਨ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਸੀਲ ਕਰਕੇ ਹੁਣ ਇਹਨਾਂ ਨੂੰ ਵੀ ਦੇਖਦਾ ਬਾਹਰ ਬਲਡੋਜ਼ਰ ਚੱਲਦੇ ਆ। ਸਾਡੇ ਵੀ ਅਸੀਂ ਤਾਂ ਕਹਿੰਦੇ ਹਾਂ, ਸਾਡੀਆਂ ਵੀ ਕੋਠੀਆਂ ਵੇਖੋ ਤੁਸੀਂ, ਅਸੀਂ ਵੀ, ਮੈਂ 800 ਰੁਪਈਆ ਦਿਹਾੜੀ ਲੈਂਦਾ ਮਿਸਤਰੀ ਦੀ, ਸਾਡਾ ਨਹੀਂ ਬਣਦਾ, ਗੁਸਲਖਾਨਾ ਨਹੀਂ ਬਣਦਾ ਅਜੇ ਤੱਕ। ਇਸ ਤਰ੍ਹਾਂ ਨਹੀਂ ਜਿਨ੍ਹਾਂ ਦੇ ਘਰਾਂ 'ਚ ਵੇਖ ਲਵੇ, ਹੁਣ ਇਹਨਾਂ ਨੇ ਬਾਅਦ 'ਚ ਮੇਰੇ ਤੇ ਬੋਲਣਗੇ ਸਾਰੇ, ਤੂੰ ਕਿਹਾ ਸਾਡੇ, ਤੂੰ ਕਿਹਾ। ਮੈਂ ਤਾਂ ਅੱਗੇ ਵੀ ਕਹਿੰਦਾ, ਜਿਹੜੀ ਗੱਲ ਕਹਿਣੀ ਆ ਇਹੋ ਮੈਂ ਕਹੀ ਆ। ਪੁਲਿਸ ਅਨੁਸ਼ਾਸਨ ਪ੍ਰਸ਼ਾਸਨ ਦਾ ਵੀ ਅਸੀਂ ਤਹਿ ਦਿਲੋਂ ਰੈਡੀ ਹਾਂ, ਇਸੇ ਦੇ ਨਾਲ ਰਵੇ। ਸਾਡਾ ਮਹੱਲਾ ਵੀ ਪੂਰੀ ਡਟ ਕੇ ਮਦਦ ਕਰੂਗਾ ਸਰਕਾਰ ਦੀ।
ਮੋਟਰਸਾਈਕਲਾਂ ਤੇ ਆਉਂਦੇ ਆ, ਸਕੂਟਰੀਆਂ ਤੇ ਆਉਂਦੇ ਆ, ਇੱਥੇ ਲਾ ਦਿੰਦੇ ਸਾਡੇ ਬਾਹਰ ਅੱਗੇ ਜੀ। ਜੇ ਕਿਸੇ ਨੂੰ ਅਸੀਂ ਕਹਿੰਦੇ ਆ ਤੇ ਸਾਡੇ ਗਲ ਪੈਂਦੇ ਆ ਜੀ। ਜਿਹੜਾ ਕਿਹੜਾ ਜਿਹਨੂੰ ਮਰਜ਼ੀ ਕਹਿ ਦਿਓ, ਪਤਾ ਨਹੀਂ ਕਿੱਥੋਂ ਕਿੱਥੋਂ ਚੱਲ ਕੇ ਆ ਜਾਂਦੇ ਆ। ਲਾ ਕੇ ਮੋਟਰਸਾਈਕਲ ਤੇ ਗਲੀਆਂ 'ਚ ਵੜ ਜਾਂਦੇ, ਕਦੇ ਕਿਤੇ ਵੜ ਜਾਂਦੇ। ਜੇ ਅਗਲੇ ਨੂੰ ਕਹਿੰਦੇ ਸਾਡੀ ਦੁਕਾਨਦਾਰੀ ਹੈ, ਤੁਸੀਂ ਇੱਥੇ ਲਾ ਕੇ ਜਾਈ ਜਾਂਦੇ ਆ, ਅਗਲਾ ਕਹਿੰਦਾ ਇਹ ਖੜਾ ਯਾਰ, ਇਹਨੂੰ ਕੌਣ ਰੋਕੂਗਾ ਇੱਥੇ ਹੀ।
ਹੁਣ ਜਿਹੜੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਵੇਖਦੇ ਹੋ ਇਸ?
ਬਹੁਤ ਬਹੁਤ ਵਧੀਆ ਕੀਤੀ ਹੈ ਜੀ, ਬਹੁਤ ਵਧੀਆ। ਸ਼ੁਕਰ ਕਰਦੇ ਆ ਜੀ ਮਾਲਕ ਦਾ ਵੀ ਇਹਨਾਂ ਨੂੰ ਵੀ ਜਾਗ ਆਈ ਹੈ ਕੋਈ ਸਾਡੇ ਪਿੱਛੇ ਕੋਈ ਇਹਨਾਂ ਨੂੰ ਵੀ ਜਾਗ ਆਈ ਹੈ। ਅਸੀਂ ਤਾਂ ਸ਼ੁਕਰ ਮਨਾਉਂਦੇ ਹਾਂ ਇਸ ਗੱਲ ਦਾ। ਜਿਨ੍ਹਾਂ ਦੇ ਬੱਚੇ ਮਰੀ ਜਾਂਦੇ ਆ, ਉਹਨਾਂ ਨੂੰ ਪੁੱਛ ਕੇ ਵੇਖੀਏ ਆਪਾਂ ਜਾ ਕੇ।
ਹੁਣ ਜਿਵੇਂ ਕਈ ਘਰਾਂ 'ਚ ਤਾਲੇ ਲੱਗੇ ਆ ਕਿ ਗਾਇਬ ਹੋ ਗਏ, ਤਾਂ ਮਤਲਬ ਪੁਲਿਸ ਦੇ ਡਰਦੇ ਮਾਰੇ ਹੀ ਭੱਜ ਗਏ ਉਹਨੇ ਫਿਰ।
ਹਾਂ ਹਾਂਜੀ ਹਾਂਜੀ ਹਾਂਜੀ
ਵੀ ਕਿੰਨੇ ਕੁ ਘਰਾਂ 'ਚ ਤਾਲੇ, ਤੁਹਾਨੂੰ ਵੀ ਪਤਾ ਹੋਣਾ, ਤੁਸੀਂ ਮਹੱਲੇ ਦੇ।
ਹਾਂ। ਤਾਲੇ ਮੇਰੇ ਖਿਆਲ ਇੱਥੇ 6-7 ਘਰਾਂ ਹੀ ਲੱਗੇ ਹੋਣਗੇ ਜੀ। 6-7 ਘਰਾਂ ਨੂੰ ਤਾਲੇ ਲੱਗੇ ਆ, ਜਿਹੜੇ ਹੈ ਨਹੀਂ ਚਲੇ ਗਏ ਜੀ ਇੱਥੋਂ।
ਪੁਲਿਸ ਦੀ ਅੱਜ ਕੱਲ੍ਹ ਤੇ ਅਸੀਂ ਇਸ ਕਾਰਗੁਜ਼ਾਰੀ ਨੂੰ ਬਹੁਤ ਖੁਸ਼ ਹਾਂ ਜੀ।
ਜਿਹੜੀ ਕਾਰਵਾਈ।
ਬਹੁਤ ਬਹੁਤ ਧੰਨਵਾਦ ਹੈ ਪੁਲਿਸ ਜਿਹਨੇ ਅੱਜ ਇਸ ਨੂੰ ਸਟੈਂਪ ਚੈੱਕ ਕਰਕੇ ਸਾਡੀ ਰੱਖਿਆ ਕੀਤੀ ਆ, ਸਾਡੀ ਫੇਵਰ ਕੀਤੀ ਆ ਜੀ। ਅਸੀਂ ਇਹ ਚੀਜ਼ ਤੇ ਬਹੁਤ ਦੁਖੀ ਸੀ ਜੀ। ਸਾਨੂੰ ਆਪ ਜੀ ਤੇ ਇੰਨਾ ਭਰੋਸਾ ਹੈ ਕਿ ਅਸੀਂ ਕਹਿ ਨਹੀਂ ਸਕਦੇ ਕਿਸੇ ਪ੍ਰਸ਼ਾਸਨ ਤੇ ਜੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਆਪ ਜੀ ਦਾ।
ਤੁਹਾਡੀ ਹੁਣ ਤਸੱਲੀ ਹੈ, ਲੱਗਦਾ ਵੀ ਪੁਲਿਸ ਦੇ ਕੰਮ ਕਰਨ ਤੁਹਾਡੇ ਵਧੀਆ ਹੋਇਆ?
ਹਾਂ ਜੀ, ਬਹੁਤ ਬਹੁਤ ਵਧੀਆ ਕੀਤਾ ਜੀ ਪ੍ਰਬੰਧ ਇਹਨਾਂ ਤੇ, ਬਹੁਤ ਵਧੀਆ। ਸਾਨੂੰ ਇਸ ਤੇ ਆਹੀ ਮਾਣ ਖੁਸ਼ੀ ਹੈ ਤੁਹਾਡੇ।
ਆਪਾਂ ਨੂੰ ਸਹਿਯੋਗ ਦੇਣਾ ਚਾਹੀਦਾ ਲੋਕਾਂ ਨੂੰ।
ਹਾਂ, ਅਸੀਂ ਤੁਹਾਡਾ ਬਹੁਤ ਵੱਧ ਵੱਧ ਕੇ ਤੁਹਾਡਾ ਸਹਿਯੋਗ ਦੇਵਾਂਗੇ ਜਿਹੜਾ ਤੁਸੀਂ ਇਸ ਚੀਜ਼ ਨੂੰ ਸਟੈਂਪ ਚੱਕਿਆ ਜੀ। ਬਹੁਤ ਬਹੁਤ ਆਪ ਜੀ ਦਾ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਨਹੀਂ ਲੱਗਦੀ ਜੀ ਫਿਰ ਜੀ ਅਸੀਂ ਕਹਿੰਦੇ ਹਾਂ ਤਾਂ ਜੀ ਕਿ ਗਲਤ ਆ, ਵੇਖ ਲਓ ਸਾਡੇ ਜਾ ਕੇ ਮਕਾਨ ਵੇਖ ਲਓ, ਅਸੀਂ ਵੀ ਜਾਇਦਾਦਾਂ ਦੇ ਮਾਲਕ ਹਾਂ ਜੀ।
ਗਲ ਪੈਂਦੇ ਆ ਜੀ, ਗਲ ਪੈਂਦੇ ਆ, ਸਭ ਗਲ ਪੈਂਦੇ ਆ।
ਹਾਂਜੀ, ਜੇ ਅੱਜ ਇਹਨਾਂ ਨੂੰ ਕੋਈ ਕਹਿੰਦੇ ਆ ਤੇ ਉੱਥੇ ਘੇਰ ਕੱਢ ਕਰਕੇ ਤੂੰ ਆਹ ਚੀਜ਼ ਕਰਦੇ ਆ।
ਜਿਹਨੂੰ ਮਰਜ਼ੀ ਜਿਹਨੂੰ ਮਰਜ਼ੀ ਕਹਿ ਦਿਓ, ਉਹ ਗਲ ਪੈਂਦਾ।
ਕਿਹੜਾ ਕਿਹੜਾ ਘਰ ਆ ਸਭ ਜਿਹੜੇ ਹੈਗੇ 5-7, ਉਹਨਾਂ ਦੇ ਅਸੀਂ ਸਾਥੀ ਦੇਵਾਂਗੇ ਜੀ, ਬਾਕੀ ਸਹੀ ਇਹ ਨੇ ਜੀ।
ਜਿਹੜਾ Punjab police ਵੱਲੋਂ ਮੁਹਿੰਮ ਚਲਾਈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਵੀ ਅਤੇ ਵੈਸੇ ਵੀ ਅਸੀਂ ਲਗਾਤਾਰ ਅੱਗੇ ਵੀ ਜਿੱਦਾਂ ਕੱਲ੍ਹ ਵੀ ਕੀਤੀ ਅਤੇ ਫਿਰ ਅੱਜ ਅਸੀਂ ਵੀ ਦੁਬਾਰਾ ਫਿਰ ਜਿਹੜੇ ਸਾਨੂੰ ਲੱਗਦਾ ਇਲਾਕੇ ਆ ਜਿਹੜੇ ਅਸੀਂ ਜਿੱਥੇ ਨਸ਼ਾ ਜ਼ਿਆਦਾ ਵਿਕਦਾ ਜਾਂ ਉਹ ਨਸ਼ੇ ਨਾਲ ਗ੍ਰਸਤ ਹੈਗੇ ਆ, ਉੱਥੇ ਰੈਗੂਲਰ ਚੈਕਿੰਗ ਕਰਦੇ ਰਹਿੰਦੇ ਹਾਂ। ਕੱਲ੍ਹ ਵੀ ਕੀਤੀ ਸੀ, ਅੱਜ ਵੀ ਕੀਤੀ ਹੈ। ਤੋ ਜੋ ਅਸੀਂ ਕੱਲ੍ਹ ਕੀਤੀ ਸੀ ਕਾਰਵਾਈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ, ਉਹਦੇ 'ਚ ਅਸੀਂ 9 FIRਾਂ ਦਰਜ ਕੀਤੀਆਂ। NDPS act ਦੇ ਅੰਡਰ 7 ਨੇ ਤੇ 2 ਆਰਗੇਨਾਈਜ਼ਡ ਕ੍ਰਾਈਮ ਦੇ ਅੰਡਰ ਨੇ। ਤਕਰੀਬਨ 18-19 ਬੰਦੇ ਅਸੀਂ ਫੜੇ ਨੇ ਜੀ ਤੇ 322 ਗ੍ਰਾਮ ਆਪਣੀ ਹੈਰੋਇਨ ਫੜੀ ਹੈ, 1500 ਦੇ ਤਕਰੀਬਨ ਗੋਲੀ ਫੜੀ ਹੈ। ਫਿਰ ਇੱਕ ਰਿਵਾਲਵਰ ਮਿਲਿਆ ਸਾਨੂੰ, ਮੋਟਰਸਾਈਕਲ ਮਿਲਿਆ ਬਿਨਾਂ ਨੰਬਰੀ, ਹੋਰ ਜਿੱਦਾਂ ਮਾਰੂ ਹਥਿਆਰ, ਕਿਰਪਾਨਾਂ ਵਗੈਰਾ ਮਿਲੀਆਂ, ਰਿਵਾਲਵਰ ਦੇ 32 ਬੋਰ ਦਾ ਰਿਵਾਲਵਰ ਹੈ, ਨਾਲ ਉਹਦੇ ਰੌਂਦ ਨੇ ਉਹ ਮਿਲੇ ਨੇ। ਸੋ ਇਹ ਤੇ ਜਿਹੜੀ ਮੁਹਿੰਮ ਹੈਗੀ ਹੈ ਉਹ ਤਾਂ ਚੱਲਦੀ ਹੈ ਤੇ ਇਹ ਰੈਗੂਲਰ ਕਾਰਵਾਈ ਹੀ ਕਰਦੇ ਰਹਿੰਦੇ ਹਾਂ। ਅੱਜ ਵੀ ਜਿੱਦਾਂ ਕੱਲ੍ਹ ਜਿਸ ਇਲਾਕਿਆਂ 'ਚ ਕੀਤੀ ਸੀ ਤੇ ਉੱਥੇ ਦੁਬਾਰਾ ਫੇਰ ਕੇ ਅੱਜ ਫਿਰ ਅਸੀਂ ਕੀਤੀ ਹੈ, ਤਾਂ ਜੋ ਇਹ ਨਾ ਲੱਗੇ ਕਿ ਇਹ ਵਨਸ ਇਨ ਅ ਵਾਈਲ ਹੀ ਐਕਸਰਸਾਈਜ਼ ਹੈਗੀ ਹੈ ਇਹ ਤੇ, ਬਟ ਇਹ ਰੈਗੂਲਰ ਪਾਰਟ ਹੀ ਹੈ ਸਾਡਾ।
ਕੁਝ ਲੋਕ ਤੇ ਛੱਡ ਕੇ ਭੱਜ ਗਏ, ਤਾਲੇ ਲਗਾ ਕੇ ਭੱਜ ਗਏ, ਕੁਝ ਖੁੱਲੇ ਘਰ ਛੱਡ ਕੇ ਭੱਜ ਗਏ।
ਉਹ ਇਹ ਨਹੀਂ, ਚੋਰ ਨੂੰ ਆਪ ਦਾ ਪਾਲਾ ਹੁੰਦਾ ਆ। ਸੋ ਉਹ ਇਹ ਤਾਂ ਹੀ ਇਹੀ ਏਰੀਆ ਆਇਡੈਂਟੀਫਾਈ ਕੀਤੇ ਹੈਗੇ ਆ ਨਾ ਜੀ ਸ਼ਹਿਰ ਦੇ, ਡਿਸਟ੍ਰਿਕਟ ਦੇ, ਤੇ ਉੱਥੇ ਇਹੀ ਕੰਸੰਟਰੇਟ ਕਰਦੇ ਹੈਗੇ ਆ। ਤਾਂ ਉਹ ਫਿਰ ਜਿਹੜੇ ਕਰਦੇ ਆ ਉਹਨਾਂ ਨੂੰ ਲੱਗਦਾ ਹੈ ਕਿ ਕੱਲ੍ਹ ਨੂੰ ਸਾਡੇ ਤੇ ਕਾਰਵਾਈ ਨਾ ਹੋਵੇ, ਤਾਂ ਉਹ ਲੱਗ
ਸਰ, ਜਿਹੜੀ ਅੱਜ ਕਾਰਵਾਈ ਕੀਤੀ ਹੈ, ਕੱਲ੍ਹ ਵੀ ਚੱਲੀ, ਅੱਜ ਵੀ ਚੱਲੀ ਹੈ, ਅੱਗੇ ਰੂਟੀਨ 'ਚ ਵੀ ਹੋਏਗੀ ਸਰ?
ਇਹ ਰੈਗੂਲਰ ਹੈ ਜੀ, ਰੈਗੂਲਰ ਹੀ ਪਾਰਟ ਹੈ। ਪਹਿਲਾਂ ਵੀ ਚੱਲਦੀ ਸੀ, ਹੁਣ ਵੀ ਚੱਲਦੀ। ਕਿਸੇ ਦਿਨ ਸਪੈਸੀਫਿਕ ਡੇ ਪੈਨ ਡਿਸਟ੍ਰਿਕਟ ਹੋ ਜਾਂਦੀ ਹੈ, ਕਿਸੇ ਦਿਨ ਏਰੀਆ ਵਾਈਜ਼, ਥਾਣੇ ਵਾਈਜ਼, ਸਬ ਡਿਵੀਜ਼ਨ ਵਾਈਜ਼ ਹੋ ਜਾਂਦੀ ਹੈ।